ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਹੜੀ ਕੁਦਰਤ ਹੈ, ਆਪਣੀ ਧਰਤੀ ਮਾਤਾ ਹੈ, ਜੇ ਆਪਾਂ ਇਹਨੂੰ ਜਿੰਨਾ ਸਮਝਾਂਗੇ, ਇਹ ਤੋਂ ਸਿੱਖਾਂਗੇ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਿਸਾਨ ਦੋਸਤੋ, ਆਪਣੀ ਮਿੱਟੀ ਤੋਂ, ਕੁਦਰਤ ਤੋਂ ਜਿਹੜਾ ਕੁਝ ਆਪਾਂ ਸਿੱਖਣਾ, ਉਹ ਲਗਾਤਾਰ ਸਿੱਖਦੇ ਰਹਿੰਦੇ ਹਾਂ, ਛੋਟੇ ਛੋਟੇ ਤਜਰਬੇ ਕਰਦੇ ਹਾਂ ਥੋੜ੍ਹੀ ਥੋੜ੍ਹੀ ਥਾਂ ਦੇ ਵਿੱਚ। ਕੋਈ ਤਜਰਬਾ ਫੇਲ ਹੋ ਜਾਂਦਾ, ਜੇ ਵੱਡੀ ਜਗ੍ਹਾ 'ਚ ਕਰਾਂਗੇ ਤਾਂ ਨੁਕਸਾਨ ਹੋ ਜਾਂਦਾ, ਪਰ ਆਪਾਂ ਨੂੰ ਇਹ ਸਿੱਖਣਾ ਪੈਣਾ, ਕਿਉਂਕਿ ਹੁਣ ਆਹ ਥਾਂ 'ਤੇ ਆਪਾਂ ਨੇ ਤਕਰੀਬਨ ਸ਼ਾਇਦ 22 ਨਵੰਬਰ ਨੂੰ ਆਪਾਂ ਨੇ ਇਹ ਜਗ੍ਹਾ ਚਾਰ ਚੀਜ਼ਾਂ ਬੀਜੀਆਂ ਸਨ, ਪਰ ਉਹਨਾਂ ਵਿੱਚ ਇੱਕ ਮੇਥੀ ਦਾ ਬੀਜ ਵੀ ਸੀਗਾ ਜੋ ਮੇਥਿਆਂ ਦੇ ਵਿੱਚ ਰਲਿਆ ਹੋਇਆ ਸੀਗਾ, ਪਰ ਉਸ ਸਮੇਂ ਦੇਖਿਆ ਨਹੀਂ, ਮੈਨੂੰ ਮੇਥੀ ਲੱਗੇ ਵੀ ਮੇਥੇ ਨੇ, ਪਰ ਜਦ ਹੇਠਾਂ ਬਰੀਕੀ ਨਾਲ ਫੋਲਿਆ ਤਾਂ ਮੇਥੀ ਵੀ ਸੀ। ਸੋ ਉਹ ਚੀਜ਼ਾਂ ਆਪਾਂ ਨੇ 22 ਨਵੰਬਰ ਨੂੰ ਬੀਜੀਆਂ ਤੇ ਇਸ ਥਾਂ ਦੀ 23 ਨਵੰਬਰ ਨੂੰ ਆਪਾਂ ਨੇ ਵੀਡੀਓ ਸਾਂਝੀ ਕੀਤੀ ਤੇ ਉਹ ਹੁਣ ਉੱਗ ਆਈਆਂ। ਪਰ ਆਪਾਂ ਨੇ ਇੱਥੇ ਕੋਸ਼ਿਸ਼ ਕੀਤੀ ਆ ਵੀ ਘੱਟ ਤੋਂ ਘੱਟ ਆਪਾਂ ਪਾਣੀ ਦੀ ਬੱਚਤ ਕਰਨਾ ਜ਼ਰੂਰ ਸਿੱਖੀਏ, ਕਿਉਂਕਿ ਸਮੇਂ ਦੀ ਜ਼ਰੂਰਤ ਬਣ ਜਾਣੀ ਹੈ ਕਿਸੇ ਸਮੇਂ, ਆਪਾਂ ਘੱਟ ਪਾਣੀ ਨਾਲ ਖੇਤੀ ਕਿਵੇਂ ਕਰਨੀ ਆ। ਸੋ ਉਹ ਫਸਲਾਂ ਤਕਰੀਬਨ ਉਹਨਾਂ ਵਿੱਚ ਕੁਝ ਉੱਗ ਆਈਆਂ, ਕੁਝ ਉੱਗਣ ਤੋਂ ਰਹਿੰਦੀਆਂ ਨੇ। ਪਰ ਹੁਣ ਆਪਾਂ ਇਸ ਥਾਂ ਨੂੰ ਦੇਖਾਂਗੇ ਵੀ ਕੀ ਰਿਜ਼ਲਟ ਹੈ ਤੇ ਮਿੱਟੀ ਕਿਵੇਂ ਹੈ। ਅੱਜ 5 ਦਸੰਬਰ ਹੈ ਤੇ ਉਹ ਸਮੇਂ ਤੋਂ ਲੈ ਕੇ ਹੁਣ ਆਪਣੀ ਕਣਕ ਵੀ ਉੱਗ ਆਈ, ਮੂਲੀ ਉੱਗ ਆਈ ਤੇ ਇਹਦੇ ਵਿੱਚ ਮੇਥੇ ਨਹੀਂ ਉੱਗੇ, ਆਲੂ ਕੋਈ ਕੋਈ ਬਾਹਰ ਆ ਰਿਹਾ, ਮੇਥੀ ਉੱਗ ਰਹੀ ਆ। ਸੋ ਆਪਾਂ ਇਹਦੀ ਜੋ ਜੇ ਆਪਾਂ ਬਰੀਕੀ ਨਾਲ ਦੇਖੀਏ, ਆਹ ਦੇਖੋ ਹੁਣ ਆਪਾਂ ਵੀ ਇੱਥੇ ਆਪਾਂ ਪਾਣੀ ਦੀ ਬੱਚਤ ਕਿਵੇਂ ਕੀਤੀ ਆ। ਜਿਵੇਂ ਆਹ ਹੁਣ ਸਿਆੜ ਵਾਹੁੰਦਾ ਸੀਗਾ ਇਹ, ਤੇ ਆਹ ਦੇਖੋ, ਉਨੀ ਜ਼ਿਆਦਾ ਗਿੱਲ ਨਹੀਂ ਹੁੰਦੀ, ਉਸ ਤਰ੍ਹਾਂ ਦਾ ਸਿਸਟਮ ਨਹੀਂ, ਪਰ ਫਿਰ ਫਸਲ ਫੇਰ ਵੀ ਉੱਗ ਸਕਦੀ ਹੈ ਕੁਦਰਤੀ ਖੇਤੀ ਵਿੱਚ। ਜਿਵੇਂ ਆਪਾਂ ਕਹਿੰਦੇ ਆ ਵੀ ਉਹ ਲੱਡੂ ਬਣਦਾ ਜਾਂ ਉਸ ਤਰ੍ਹਾਂ ਦੀ ਪੋਜੀਸ਼ਨ ਨਹੀਂ ਹੁੰਦੀ। ਆਹ ਦੇਖੋ, ਪਰ ਮਿੱਟੀ 'ਚ ਇੰਨਾ ਜਾਣੀ ਪਾਣੀ ਨੂੰ ਸਟੋਰ ਕਰਨ ਦੀ ਤਾਕਤ ਹੈ, ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ। ਆਹ ਦੇਖੋ, ਆਹ ਸਿਆੜ ਦੇ ਵਿੱਚ ਵੀ ਇਤਨੇ ਹੋਊਗਾ। ਮਿੱਟੀ 'ਚ ਇੰਨੀ ਗਿੱਲ ਹੁੰਦੀ ਆ ਵੀ ਆਪਾਂ ਨੂੰ ਇਸ ਥਾਂ ਦੇ ਵਿੱਚ, ਆਹ ਦੇਖੋ ਬਣੀ ਆ। ਆਪਾਂ ਜਿਹੜੀ ਘੱਟ ਤੋਂ ਘੱਟ ਪਾਣੀ ਨਾਲ ਖੇਤੀ ਕਿਵੇਂ ਕਰਨੀ ਆ, ਉਹ ਸਿੱਖ ਰਹੇ ਆ। ਤੇ ਪਿਛਲੇ ਸਾਲ ਆਪਾਂ ਨੇ ਆਲੂ ਟੋਏ 'ਚ ਬੀਜੇ ਸੀਗੇ ਤੇ ਇਸ ਵਾਰੀ ਆਪਾਂ ਪੱਧਰ ਥਾਂ ਤੇ ਬੀਜੇ ਨੇ, ਕਿਉਂਕਿ ਲੇਟ ਤਾਂ ਬੀਜੇ ਨੇ ਵੀ ਮੌਸਮ ਦੇ ਹਿਸਾਬ ਨਾਲ ਕੋਹਰੇ ਦੀ ਠੰਡ ਨਾਲ ਲੜਨ ਦਾ ਅਸੀਂ ਸਿੱਖੀਏ। ਸੋ ਆਪਾਂ ਹੁਣ ਨਿਗਾਹ ਮਾਰਦੇ ਹਾਂ ਵਿੱਚ ਕਿਵੇਂ ਉੱਗਦਾ। ਤੇ ਆਪਾਂ ਆਹ ਜਿਹੜਾ ਸਿਆੜ ਆ ਪੱਧਰ, ਇਹਦੇ ਵਿੱਚ ਆਪਾਂ ਨੇ ਆਹ ਦੇਖੋ, ਆਲੂ ਆ ਰਿਹਾ ਬਾਹਰ ਨਾ, ਇਹ ਮੂਲੀ ਹੈ। ਆਲੂ ਇਸ ਤਰ੍ਹਾਂ ਉੱਗਿਆ ਨਹੀਂ ਹਾਲੇ, ਤੇ ਮੂਲੀ ਆ, ਮੇਥੀ ਵੀ ਉੱਗ ਰਹੀ ਆ। ਮੇਥੇ ਉੱਗੇ ਨਹੀਂ, ਕਿਉਂਕਿ ਆਪਣੇ ਵੀ ਬਹੁਤ ਸਾਰੇ ਕਈ ਵਾਰੀ ਪੁਰਾਣੇ ਪੈ ਰਹਿੰਦੇ ਨੇ, ਉੱਕਣੇ ਝੋਲਾ ਚੱਕ ਕੇ ਤੁਰ ਪੈਂਦੇ ਆ, ਉਹ ਵੀ ਨਹੀਂ ਉੱਗੇ। ਪਰ ਆ ਮੂਲੀ ਹੁਣ ਆਹ ਦੂਜਾ ਪੱਤਾ ਵੀ ਤਿਆਰ ਕਰਨ ਲੱਗੀ, ਉਰੇ ਆਲੂ ਉੱਗਣਾ, ਮੇਥੀ ਹੈ। ਇਹਨਾਂ ਚੀਜ਼ਾਂ ਦਾ ਮਤਲਬ ਵਿੱਚ ਤਾਂ ਵੀ ਇਹ ਨਾਈਟ੍ਰੋਜਨ ਦੇਣਗੇ ਇਹਨਾਂ ਨੂੰ, ਬਾਹਰੋਂ ਖੁਰਾਕੀ ਤੱਤਾਂ ਦੀ ਉਸ ਤਰ੍ਹਾਂ ਜ਼ਰੂਰਤ ਨਹੀਂ ਪੈਣੀ। ਹੁਣ ਤੁਸੀਂ ਜੇ ਆਪਾਂ ਇਸ ਕਣਕ ਦਾ ਸਿਆੜ ਆ, ਜਿਹੜੀ ਲਾਈਨ ਆ, ਇਹਦੇ ਵਿੱਚ ਤੁਸੀਂ ਆ ਧਿਆਨ ਨਾਲ ਦੇਖੋ, ਆਹ ਜਿਹੜਾ ਬੀਜ ਹੈ ਬਰਸੀਨ ਦਾ, ਆਹ ਵੀ ਬਰਸੀਨ ਹੈ, ਆਹ ਬਰਸੀਨ ਹੈ। ਇਸ ਤਰ੍ਹਾਂ ਸਾਰੇ ਸਿਆੜ ਦੇ ਵਿੱਚ ਆਪਾਂ ਨੂੰ ਇਹ ਬਰਸੀਨ ਉੱਗ ਰਿਹਾ। ਬਾਕੀ ਜਿਹੜਾ ਨਦੀਨ ਉੱਗ ਰਿਹਾ ਸੀ, ਆਪਾਂ ਇੱਥੇ ਤਰਫਾਲੀ ਫੇਰਤੀ, ਮਤਲਬ ਬਰਸੀਨ ਆਪਣੇ ਆਹ ਸਿਆੜ ਦੇ ਵਿੱਚ ਨਦੀਨ ਹੈ, ਜਾਂ ਬਰਸੀਨ ਆ ਜਾਂ ਨਦੀਨ ਆ। ਆਹ ਨਦੀਨ ਆ, ਆਹ ਬਰਸੀਨ ਆ। ਇਹ ਕਣਕ ਨੂੰ ਨਾਈਟ੍ਰੋਜਨ ਦਊਗਾ। ਬਾਕੀ ਵੀਡੀਓ ਜਦੋਂ ਆਪਾਂ ਇਹ ਫਸਲ ਥੋੜ੍ਹੀ ਜਿਹੀ ਵੱਡੀ ਹੋਊ, ਫਿਰ ਸੋਹਣੀ ਲੱਗੂ ਨਾ, ਫਿਰ ਆਪਾਂ ਉਹ ਸਾਂਝੀ ਕਰਾਂਗੇ। ਹੁਣ ਦੇਖੋ, ਆਹ ਸਿਆੜ ਦੇ ਵਿੱਚ ਆਲੂ ਬਾਹਰ ਆ ਰਿਹਾ। ਇੱਥੇ ਆਪਾਂ ਨੇ ਜਿਹੜਾ ਉਹ ਰੌਣੀ ਵਾਲਾ ਸਿਸਟਮ ਆ ਵੀ ਰੌਣੀ ਕੀਤੀ ਫੇਰ ਉਗਾਈ, ਉਹ ਨਹੀਂ ਕਰ ਰਹੇ। ਆਪਾਂ ਦੇਖ ਰਹੇ ਹਾਂ ਵੀ ਆਪਣੀ ਮਿੱਟੀ 'ਚ ਜਰਮੀਨੇਸ਼ਨ ਪਾਵਰ ਕੀ ਆ, ਤੇ ਉਸ ਤਰ੍ਹਾਂ ਇਹ ਉੱਗ ਰਹੀਆਂ ਨੇ। ਹੁਣ ਇੱਥੇ ਜਿਹੜਾ ਆਪਣਾ ਜੋ ਫਸਲ ਹੈ, ਦੋ ਫਸਲਾਂ ਨਹੀਂ ਉੱਗੀਆਂ, ਇੱਕ ਤਾਂ ਮੇਥਾ ਨਹੀਂ ਉੱਗਿਆ, ਆਲੂ ਬਾਹਰ ਆ ਰਿਹਾ ਤੇ ਮੇਥੇ ਦੇ ਉੱਗਣ ਦੀ ਸੰਭਾਵਨਾ ਨਹੀਂ ਕਿਉਂਕਿ ਪੁਰਾਣਾ ਬੀਜ ਆ। ਦੇਖੋ, ਆਹ ਵੀ ਆਲੂ ਬਾਹਰ ਆ ਰਿਹਾ ਤੇ ਇਹਨਾਂ ਵਿੱਚ ਬਰਸੀਨ ਆ। ਬਰਸੀਨ ਇੱਥੇ ਨਾਈਟ੍ਰੋਜਨ ਦਾ ਕੰਮ ਕਰੂ, ਉੱਥੇ ਕੰਮ ਕਰਨਾ ਸੀਗਾ ਮੇਥੇ ਨੇ ਅਤੇ ਮੇਥੀ ਨੇ, ਉਹ ਮਤਲਬ ਨਾ ਮਾਤਰ ਉੱਗੇ ਨੇ। ਚਲੋ, ਜੋ ਪਰਮਾਤਮਾ ਦਾ ਸਿਸਟਮ ਹੈ, ਉਹਦੀ ਰਜ਼ਾ 'ਚ ਜੋ ਹੋਣਾ ਉਹੀ ਹੋਣਾ। ਉਸੇ ਤਰ੍ਹਾਂ ਆਪਾਂ ਸਿੱਖਣਾ, ਸਮਝਣਾ। ਤੇ ਇਹ ਫਸਲਾਂ ਉੱਗਣਗੀਆਂ, ਜਦੋਂ ਵੱਡੀਆਂ ਹੋ ਜਾਣਗੀਆਂ, ਕੁਝ ਦਿਨਾਂ ਬਾਅਦ ਆਪਾਂ ਨੂੰ ਦਿਖਣ ਲੱਗ ਜਾਣਗੀਆਂ, ਫੇਰ ਆਪਾਂ ਇਹਦੀ ਵੀਡੀਓ ਦੁਬਾਰਾ ਤੋਂ ਸਾਂਝੀ ਕਰਾਂਗੇ ਵੀ ਆਹ ਫਸਲਾਂ ਕੁਦਰਤੀ ਖੇਤੀ 'ਚ। ਕਿਸਾਨ ਦੋਸਤੋ, ਜਿਹੜੀ ਅੱਜ ਆਪਾਂ ਆਪਣੇ ਆਉਣ ਲਈ ਜੋ ਆਪਣੇ ਲੱਗਦਾ ਵੀ ਆਪਾਂ ਨੂੰ ਪਾਣੀ ਦੀ ਬੱਚਤ ਕਿਉਂ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਮੈਂ 10-12 ਸਾਲ ਦਾ ਸੀ, ਸਾਡੇ ਦੋ ਪਾਸੇ ਜ਼ਮੀਨ ਸੀਗੀ, ਉਹ ਏਰੀਆ ਥੋੜ੍ਹਾ ਜਿਹਾ ਫਰਕ ਸੀਗਾ, ਰੇਤਲਾ ਏਰੀਆ ਸੀ, ਪਰ ਉੱਥੇ ਪਾਣੀ 10-12 ਫੁੱਟ 'ਤੇ ਸੀ। ਪਰ ਅੱਜ ਮੇਰੀ ਉਮਰ 50 ਸਾਲ ਦੇ ਨੇੜੇ ਤੇੜੇ ਆ, 50 ਸਾਲ ਮੰਨ ਲੈਂਦੇ ਹਾਂ, ਤੇ ਅੱਜ ਸਾਡੇ ਪਾਣੀ 90 ਤੋਂ 100 ਫੁੱਟ ਦੇ ਵਿੱਚ ਆ। ਮਤਲਬ ਜੇ 40 ਸਾਲਾਂ ਦੇ ਵਿੱਚ ਅਸੀਂ ਪਾਣੀ ਇੰਨਾ ਦੂਰ ਲੈ ਗਏ, ਤਾਂ ਆਉਣ ਵਾਲੇ ਭਵਿੱਖ ਦੇ ਵਿੱਚ ਪਾਣੀ ਦੀ ਕੀ ਸਥਿਤੀ ਹੋਊ, ਇਹਦੇ ਬਾਰੇ ਸਾਰਿਆਂ ਨੂੰ ਪਤਾ ਹੈ। ਕਿਉਂਕਿ ਜਿਹੜਾ ਪਾਣੀ ਹੈ, ਉਹ ਬਹੁਤ ਜ਼ਿਆਦਾ ਇਸਤੇਮਾਲ ਹੋ ਰਿਹਾ ਖੇਤੀ ਵਿੱਚ, ਸ਼ਹਿਰਾਂ ਵਿੱਚ, ਇੰਡਸਟਰੀ 'ਚ। ਕੋਈ ਥਾਂ ਇਹੋ ਜਿਹੀ ਨਹੀਂ ਜਿੱਥੇ ਪਾਣੀ ਦਾ ਇਸਤੇਮਾਲ ਨਾ ਹੁੰਦਾ ਹੋਵੇ। ਸੋ ਜਦੋਂ ਕਿਸੇ ਚੀਜ਼ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਹਤੇ ਸੰਕਟ ਆਉਣ ਦੀ ਸੰਭਾਵਨਾ ਹੁੰਦੀ। ਆਪਣੇ ਬਜ਼ੁਰਗਾਂ ਨੇ ਪਾਣੀ ਦੀ ਬੱਚਤ ਕੀਤੀ ਤਾਂ ਆਪਾਂ ਵਰਤ ਰਹੇ ਹਾਂ। ਆਪਾਂ ਬੱਚਤ ਕਰਾਂਗੇ ਕਿ ਆਪਣੀ ਤੀਜੀ ਪੀੜ੍ਹੀ ਤੱਕ ਖੇਤੀਯੋਗ ਪਾਣੀ ਹੋਊ ਜਾਂ ਨਹੀਂ ਹੋਊ, ਇਹਦੀ ਕੋਈ ਗਾਰੰਟੀ ਨਹੀਂ। ਜੇ ਮਾਹਰਾਂ ਨੇ ਦੱਸਿਆ ਵੀ ਤੀਜੀ ਤਹਿ 'ਚ ਪਾਣੀ ਦੀ ਚੱਲਦੀ ਹੈ, ਤਾਂ ਉਹਨਾਂ ਨੇ ਹਾਲੇ ਤੱਕ ਇਹ ਨਹੀਂ ਦੱਸਿਆ ਵੀ ਕੁੱਲ ਕਿੰਨੀਆਂ ਤਹਾਂ ਨੇ ਸਾਡੀ ਧਰਤੀ 'ਤੇ ਜਿਹਦਾ ਅਸੀਂ ਇਸਤੇਮਾਲ ਕਰਾਂਗੇ। ਸੋ ਇਹੀ ਗੱਲ ਆਉਂਦੀ ਹੈ ਵੀ ਪਾਣੀ ਦੀ ਬੱਚਤ ਜ਼ਰੂਰੀ ਹੈ। ਜੇ ਪਾਣੀ ਬਚਾਵਾਂਗੇ ਤਾਂ ਖੇਤੀ ਸੰਭਵ ਹੈ। ਵਿਗਿਆਨੀਆਂ ਨੇ, ਮਾਹਰਾਂ ਨੇ ਇਹ ਦੱਸਿਆ ਵੀ ਜਿੱਥੇ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਦੱਸਦੇ, ਜਿਹੜੀ ਜ਼ਮੀਨ 'ਚ ਪਾਣੀ, ਉਹ ਜ਼ਮੀਨ ਰਾਣੀ, ਮਤਲਬ ਪਾਣੀ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਪਰ ਜੇ ਆਪਾਂ ਗੱਲ ਕਰੀਏ ਪਾਣੀ ਦਾ ਤਜਰਬਾ, ਘੱਟ ਪਾਣੀ ਨਾਲ ਕਿਵੇਂ ਕਰਨੀ ਆ ਖੇਤੀ, ਤਾਂ ਉਹ ਤਜਰਬਾ ਵੀ ਉੱਥੇ ਹੀ ਕਰ ਸਕਦੇ ਜਿੱਥੇ ਪਾਣੀ ਹੈ। ਜੇ ਆਪਣੇ ਕੋਲ ਪਾਣੀ ਨਹੀਂ ਤਾਂ ਉਹ ਤਕਨੀਕਾਂ, ਕਿਵੇਂ ਬਰੀਕੀ ਨਾਲ ਕੰਮ ਕਰਨਾ, ਕਿਵੇਂ ਪਾਣੀ ਦੀ ਬੱਚਤ ਕਰਨੀ ਆ, ਉਹ ਨਹੀਂ ਲੱਭ ਸਕਦੇ। ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਘੱਟ ਤੋਂ ਘੱਟ ਪਾਣੀ ਨਾਲ ਖੇਤੀ ਕਿਵੇਂ ਕੀਤੀ ਜਾਵੇ, ਕਿਵੇਂ ਅਸੀਂ ਆਪਣੀਆਂ ਫਸਲਾਂ ਨੂੰ ਘੱਟ ਪਾਣੀ ਨਾਲ ਉੱਗਣ ਲਈ ਤਿਆਰ ਕਰੀਏ, ਅੱਗੇ ਉਹ ਵਧਣ। ਤੇ ਇਹ ਨਹੀਂ ਹੈਗਾ ਵੀ ਅਸੀਂ ਹਫ਼ਤੇ ਬਾਅਦ ਪਾਣੀ ਲਾਈ ਜਾਵਾਂਗੇ, 10 ਦਿਨ ਬਾਅਦ ਪਾਣੀ ਲਾਵਾਂਗੇ। ਕੋਸ਼ਿਸ਼ ਇਹ ਆ ਵੀ ਸਾਡੀਆਂ ਫਸਲਾਂ ਪਾਣੀ ਤੋਂ ਬਗੈਰ ਹੋਣ ਸਿੱਖ ਜਾਣ, ਅਸੀਂ ਸਮਝੀਏ। ਉਹਦੇ ਲਈ ਸਭ ਤੋਂ ਜ਼ਰੂਰੀ ਸਾਡੇ ਦੇਸੀ ਬੀਜ ਨੇ। ਉਹ ਖੇਤੀ ਮਾਡਲ ਆ ਜਿਹੜਾ ਸਾਨੂੰ ਨਹੀਂ ਪਤਾ, ਕਿਉਂਕਿ ਜਦੋਂ ਅੰਗਰੇਜ਼ਾਂ ਨੇ ਆਪਣੇ 'ਤੇ ਰਾਜ ਕੀਤਾ ਤਾਂ ਉਹਨਾਂ ਨੇ ਉਸ ਤਰ੍ਹਾਂ ਦਾ ਡਿਜ਼ਾਈਨ ਕੀਤਾ, ਨਹਿਰਾਂ ਦਾ ਡਿਜ਼ਾਈਨ ਕੀਤਾ, ਖੇਤਾਂ ਤੱਕ ਪਾਣੀ ਪਹੁੰਚਿਆ, ਸੜਕਾਂ, ਮੰਡੀਆਂ, ਉਹ ਜਿਹੜਾ ਆਪਣੀ ਖੇਤਾਂ ਦੀ, ਪੰਜਾਬ ਦੀ ਉਪਜ ਸੀਗੀ, ਉਹ ਆਪਣੇ ਦੇਸ਼ 'ਚ ਲੈ ਕੇ ਜਾਂਦੇ ਸੀਗੇ। ਬਹੁਤ ਸਾਰਿਆਂ ਦੇ ਸ਼ਹਿਰਾਂ ਦੇ ਨਾਂ ਨਾਲ ਮੰਡੀ ਸ਼ਬਦ ਇਸ ਲਈ ਸੀਗਾ, ਉੱਥੇ ਮੰਡੀ ਦਾ ਇੰਤਜ਼ਾਮ ਕੀਤਾ ਜਾਂਦਾ ਸੀ ਤੇ ਉਹ ਮੰਡੀਆਂ ਦਾ ਉਪਜ। ਪਰ ਉਹਨਾਂ ਦੀ ਇੱਕ ਖਾਸ ਗੱਲ ਮੈਨੂੰ ਬੜੀ ਪਸੰਦ ਆਈ, ਜਿਹੜੀ ਉਹਨਾਂ ਨੇ ਅੰਗਰੇਜ਼ਾਂ ਨੇ ਡਿਜ਼ਾਈਨ ਕੀਤਾ, ਉਹਦੇ ਵਿੱਚ ਉਹਨਾਂ ਨੇ ਨਹਿਰਾਂ ਦੇ ਨਾਲ ਰੁੱਖਾਂ ਨੂੰ ਲਾਇਆ ਗਿਆ, ਸੜਕਾਂ ਨਾਲ ਰੁੱਖ ਲਾਏ ਗਏ, ਰੇਲਾਂ ਨਾਲ ਰੁੱਖ ਲਾਏ ਗਏ ਤੇ ਫਾਸਲਾ ਉਹਨਾਂ ਦਾ ਬਹੁਤ ਜ਼ਿਆਦਾ ਸੀਗਾ। ਜਿਹੜੀਆਂ ਟ੍ਰੇਨ, ਰੇਲਾਂ ਦੀਆਂ ਲਾਈਨਾਂ ਸੀਗੀਆਂ, ਉਹਨਾਂ ਤੋਂ ਕਾਫੀ ਦੂਰੀ 'ਤੇ, ਜਿਵੇਂ ਆਪਣੇ ਵੱਡੇ ਰੋਡ ਸੀਗੇ, ਜੀਟੀ ਰੋਡ ਸੀਗੇ, ਉਹਦੇ ਉੱਤੇ ਵੀ ਬਹੁਤ ਜ਼ਿਆਦਾ ਰੁੱਖ ਲਾਏ ਗਏ। ਅੰਗਰੇਜ਼ਾਂ ਦੇ ਲਾਏ ਹੋਏ ਰੁੱਖ ਹੁਣ ਆਪਾਂ ਨੇ ਵੱਢੇ ਨੇ, ਕਿਉਂਕਿ ਆਪਾਂ ਨੇ ਵਿਕਾਸ ਕੀਤਾ ਸੀ, ਆਪਣੇ ਕੋਲ ਮਸ਼ੀਨਰੀ ਬਹੁਤ ਜ਼ਿਆਦਾ ਆ ਗਈ। ਸੋ ਆਪਾਂ ਨੂੰ ਚੌੜੀਆਂ ਸੜਕਾਂ ਚਾਹੀਦੀਆਂ ਤੇ ਉਹ ਰੁੱਖ ਵੱਢੇ ਗਏ। ਰੁੱਖ ਲਾਏ ਨੇ ਜਾਂ ਨਹੀਂ ਲਾਏ, ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ, ਪਰ ਲੱਖਾਂ ਦੀ ਗਿਣਤੀ 'ਚ ਰੁੱਖ ਵੱਢੇ ਗਏ ਨੇ। ਉਹਦੇ ਨਾਲ ਕੀ ਹੋਇਆ? ਸਾਡੇ ਵਾਤਾਵਰਨ 'ਚ ਪ੍ਰਦੂਸ਼ਣ ਵਧਿਆ। ਜਦੋਂ ਪ੍ਰਦੂਸ਼ਣ ਵੱਧਦਾ ਤਾਂ ਬਿਮਾਰੀਆਂ ਵੱਧਦੀਆਂ ਨੇ। ਸਾਨੂੰ ਲੱਗਦਾ ਵੀ ਪ੍ਰਦੂਸ਼ਣ ਹੋਰ ਵੱਧ ਗਿਆ, ਪਰ ਉਹਦੇ ਜ਼ਿੰਮੇਵਾਰ ਅਸੀਂ ਕਿਤੇ ਨਾ ਕਿਤੇ ਹੁੰਦੇ ਹਾਂ। ਇਸ ਤਰ੍ਹਾਂ ਜਿਹੜਾ ਅਸੀਂ ਪ੍ਰਦੂਸ਼ਣ ਕਰ ਰਹੇ ਹਾਂ, ਉਹ ਸਾਡੀ ਸਿਹਤ ਲਈ ਘਾਤਕ ਹੈ। ਇਹ ਪਾਣੀ ਦੀ ਲੋੜ ਤੋਂ ਵੱਧ ਵਰਤੋਂ ਵੀ ਇੱਕ ਤਰ੍ਹਾਂ ਦਾ ਪ੍ਰਦੂਸ਼ਣ ਹੀ ਹੁੰਦਾ, ਇਹਦੇ ਆਪਾਂ ਗੁਨਾਹਗਾਰ ਹੋਵਾਂਗੇ। ਤੇ ਖਾਸ ਗੱਲ ਹੈ ਵੀ ਆਪਾਂ ਨੂੰ ਜਿਹੜੇ ਸਾਡੇ ਬਜ਼ੁਰਗ ਸਨ, ਮੇਰੇ ਪਿਤਾ ਜੀ ਦੱਸਦੇ ਨੇ, ਜਦ ਮੈਂ ਕਹਿੰਦੇ ਬਚਪਨ 'ਚ ਜਾਣੀ ਤਗੜਾ ਹੋਇਆ ਤਾਂ ਮੈਂ ਚੜਸ ਕੱਲਾ ਫੜ ਲੈਂਦਾ ਸੀ। ਉਹਨਾਂ ਟਾਈਮਾਂ ਦੇ ਵਿੱਚ ਚੜਸ ਜੋ ਖੂਹ ਦੇ ਵਿੱਚੋਂ ਬਾਹਰ ਨੂੰ ਬਲਦ ਖਿੱਚਦੇ ਸਨ, ਤਾਂ ਦੋ ਬੰਦੇ ਫੜਦੇ ਹੁੰਦੇ ਸਨ।
ਤੇ ਉਸ ਸਮੇਂ ਜੋ ਕਣਕ ਨੂੰ ਪਾਣੀ ਲਾਉਣ ਟਾਈਮ ਉਹਨਾਂ ਬੰਦਿਆਂ ਦੀ ਗਿਣਤੀ ਦੱਸਦੇ ਸੀਗੇ ਵੀ ਇਹ ਇੱਕ ਬੰਦਾ ਤਾਂ ਬੌਲਦ ਹੱਕਦਾ ਸੀਗਾ, ਇੱਕ ਹੋ ਗਿਆ, ਦੋ ਚੜਸ ਫੜਨੇ ਵਾਲੇ ਹੋ ਗਏ, ਤਿੰਨ ਹੋ ਗਏ, ਇਹ ਚੌਥਾ ਨਾਕੀ, ਪੰਜਵਾਂ ਬੰਦਾ ਵੀ ਉਹਨਾਂ ਵਿੱਚ ਵਰਤਿਆ ਜਾਂਦਾ ਸੀਗਾ, ਜਿਹੜਾ ਕਿਆਰੇ ਦੇ ਸਿਰੇ ਤੇ ਖੜ੍ਹ ਕੇ ਦੱਸਦਾ ਵੀ ਕਿਆਰਾ ਭਰਨੇ ਵਾਲਾ, ਇਹਨੂੰ ਮੁੰਦ ਲਿਆ ਜਾਵੇ, ਕਿਉਂਕਿ ਉਹ ਵਿੱਚ ਘੁੰਮਣ ਨਾਲੋਂ ਸਿਰੇ ਤੇ ਖੜ੍ਹ ਕੇ, ਛੋਟੀਆਂ ਛੋਟੀਆਂ ਕਿਆਰੀਆਂ ਹੁੰਦੀਆਂ ਸਨ, ਵੀ ਕਣਕ ਨਾ ਟੁੱਟੇ, ਕਿਉਂਕਿ ਉਹਨਾਂ ਸਮਿਆਂ ਵਿੱਚ ਦੇਸੀ ਬੀਜ ਹੁੰਦੇ ਸੀ, ਉਹ ਉਤਪਾਦਨ ਬੜੇ ਹਿਸਾਬ ਦਾ ਹੁੰਦਾ ਸੀ ਤੇ ਪਾਣੀ ਉਸ ਤਰ੍ਹਾਂ ਲਾਉਂਦੇ ਸਨ। ਇਸ ਤਰ੍ਹਾਂ ਬਾਪੂ ਜੀ ਚੜਸ ਤੋਂ ਲੈ ਕੇ ਸਮਰਸੀਬਲ ਤੱਕ ਦਾ ਜੋ ਸਫ਼ਰ ਸੀਗਾ ਸਾਡਾ ਪਾਣੀ ਵਰਤਣ ਦਾ, ਉਹ ਦੇਖ ਚੁੱਕੇ ਨੇ ਉਹਨਾਂ ਨੇ। ਜਾਣੀ ਸਾਡੇ ਭਾਵੇਂ ਸੂਰਿਓ ਮੋਟਰ ਸੀਗੀ ਸਮਰਸੀਬਲ ਦੀ, ਪਰ ਉਹਦੇ ਵੀ ਨੱਕੇ ਛੱਡੇ, ਖੂਹ, ਟਿੰਡਾਂ ਸਾਰਾ ਉਸ ਤੋਂ ਬਾਅਦ ਦਾ ਸੀਗਾ। ਤੇ ਪਾਣੀ ਨੂੰ ਵਾਹਣ 'ਚ ਕਿਵੇਂ ਤੋਰਨਾ, ਸਾਰੀਆਂ ਜਾਣਕਾਰੀ, ਤਕਨੀਕਾਂ ਪਤਾ ਲੱਗੀਆਂ ਬਜ਼ੁਰਗਾਂ ਦੀਆਂ, ਉਹ ਸਿੱਖਿਆ। ਪਰ ਉਸ ਸਮੇਂ ਪਾਣੀ ਦੀ ਬੜੀ ਕਦਰ ਸੀ ਤੇ ਉਹਨਾਂ ਦਾ ਬਚਾਇਆ ਹੋਇਆ ਪਾਣੀ ਅਸੀਂ ਵਰਤ ਰਹੇ ਹਾਂ, ਪਰ ਅਸੀਂ ਕਿੰਨੀ ਕੁ ਬੱਚਤ ਕਰਦੇ ਹਾਂ ਜਾਂ ਨਹੀਂ ਕਰਦੇ, ਇਹ ਸਾਰਿਆਂ ਨੂੰ ਪਤਾ ਹੈ। ਪਰ ਪਾਣੀ ਤੋਂ ਬਿਨਾਂ ਖੇਤੀ ਸੰਭਵ ਨਹੀਂ, ਪਰ ਘੱਟ ਪਾਣੀ ਨਾਲ ਹੋ ਸਕਦੀ ਆ। ਉਹ ਤਰੀਕਾ ਸਾਨੂੰ ਆਪਣੇ ਬਜ਼ੁਰਗਾਂ ਦੀਆਂ ਸਿੱਖਣੀਆਂ ਚਾਹੀਦੀਆਂ ਸਨ। ਜਿਹੜਾ ਗਿਆਨ 68-65 ਤੋਂ ਬਾਅਦ ਰੁਕ ਗਿਆ, ਉਹ ਨਹੀਂ ਫੈਲਿਆ। ਸੋ ਲੋੜ ਤੋਂ ਵੱਧ ਪਾਣੀ ਵਰਤ ਕੇ ਅਸੀਂ ਫਸਲਾਂ ਉਗਾ ਰਹੇ ਹਾਂ। ਜਦੋਂ ਕੋਈ ਚੀਜ਼ ਵਰਤੋਂ ਜ਼ਿਆਦਾ ਹੁੰਦੀ ਹੈ ਤਾਂ ਉਹਦੇ ਨਾਲ ਫਸਲਾਂ 'ਚ ਵਾਇਰਸ ਰੋਗ, ਹੋਰ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ, ਕਿਉਂਕਿ ਉੱਲੀ ਰੋਗ ਵੀ ਮਿੱਟੀ ਰਾਹੀਂ ਫੈਲਦੇ, ਜਾਂ ਘੱਟ ਪਾਣੀ ਨਾਲ ਖੇਤੀ ਕਰਦੇ ਹਾਂ ਤਾਂ ਉਹ ਤਰ੍ਹਾਂ ਦਾ ਮਾਹੌਲ ਬਣਦਾ। ਸੋ ਆਪਾਂ ਇੱਥੇ ਇੱਕ ਕੋਸ਼ਿਸ਼ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਪਾਣੀ ਵਰਤ ਕੇ ਅਸੀਂ ਆਪਣੀ ਫਸਲ ਨੂੰ ਉਗਾਈਏ। ਸੋ ਇਹ ਫਸਲਾਂ ਉੱਗ ਰਹੀਆਂ, ਇਹਨੇ ਵੀ ਮਤਲਬ ਇਹ ਗਿੱਲ ਆ ਜੋ ਪੁਰਾਣੇ ਪਹਿਲੀ ਫਸਲ ਦੀ ਸੀ, ਉਹ ਜੇ ਕਈ ਥਾਵਾਂ ਤੇ ਗਿੱਲ ਬਿਲਕੁਲ ਖਤਮ ਹੋ ਚੁੱਕੀ ਆ, ਉੱਥੇ ਲੱਡੂ ਵੀ ਨਹੀਂ ਬਣਦਾ। ਜਿੱਕਣ ਆਹ ਜਗ੍ਹਾ ਆਪਾਂ ਉਹ ਇਹ ਨਹੀਂ ਕਹਿੰਦੇ ਵੀ ਸੁੱਕੀ ਜਗ੍ਹਾ ਦਿਖਾਉਣ ਲੱਗ ਗਏ ਜੀ। ਇਹ ਆਹ ਜਗ੍ਹਾ ਜੇ ਹੁਣ ਦੇਖਾਂ, ਗਿੱਲ ਉੱਥੇ ਘੱਟ ਸੀ, ਪਰ ਬੀਜਣ ਟਾਈਮ ਮੈਨੂੰ ਪਤਾ ਲੱਗ ਜਾਂਦਾ। ਆਹ ਲਓ, ਆਹ ਕਣਕ ਉੱਗ ਰਹੀ ਆ ਬਰਸੀਮ। ਹੁਣ ਇੱਥੇ ਲੱਡੂ ਨਹੀਂ ਬਣਦਾ, ਕਿੰਨਾ ਹੀ ਡੂੰਘਾ ਚਲੇ ਜਾਵਾਂ, ਮੇਰਾ ਤਰਫਾਲੀ ਨਾਲ ਵਾਹਿਆ ਹੋਇਆ, ਦੇਖੋ, ਨਹੀਂ ਲੱਡੂ ਬਣਦਾ। ਜਿੱਥੇ ਆਪਾਂ ਪਹਿਲਾਂ ਸਟਾਰਟਿੰਗ ਦਿਖਾ ਤੇ ਲੱਡੂ ਬਣਦਾ ਸੀ, ਪਰ ਮੂਲੀ ਉੱਗ ਆਈ, ਆਹ ਵੀ ਉੱਗ ਆਈ ਤੇ ਆਹ ਮੇਥੇ ਉੱਗ ਰਹੇ ਨੇ, ਆਲੂ ਬੀਜਿਆ ਹੋਇਆ ਲਾਈਨ ਦੇ ਵਿੱਚ, ਆਹ ਕਣਕ ਹੈ, ਫੇਰ ਵੀ ਉੱਗ ਆਏ। ਜੇ ਅਸੀਂ ਘੱਟ ਪਾਣੀ ਨਾਲ ਉਗਾਉਣਾ ਸਿੱਖ ਰਹੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖ ਜਾਂਗੇ। ਸੋ ਇਹ ਖੇਤੀ ਵਿੱਚ, ਖੇਤ ਹੀ ਕਿਸਾਨ ਦਾ ਸਕੂਲ ਹੈ, ਉਹੀ ਯੂਨੀਵਰਸਿਟੀ ਹੈ। ਖੇਤ ਤੋਂ ਸਿੱਖਾਂਗੇ, ਮਿੱਟੀ ਤੋਂ ਸਿੱਖਾਂਗੇ ਵੀ ਸਾਡੀ ਮਿੱਟੀ ਕਿੰਨੀ ਗਿੱਲ ਝੱਲਦੀ ਆ, ਕਿੰਨੀ ਸੋਕਾ ਝੱਲਦੀ ਆ, ਸਾਡੀ ਫਸਲ ਕਿਵੇਂ ਹੋ ਸਕਦੀ ਆ। ਇਹਨਾਂ ਚੀਜ਼ਾਂ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਘੱਟ ਤੋਂ ਘੱਟ ਪਾਣੀ ਨਾਲ ਖੇਤੀ ਸਿੱਖ ਜਾਈਏ। ਜੇ ਸਿੱਖ ਜਾਂਗੇ ਤਾਂ ਇਹਦੇ ਬਹੁਤ ਸਾਰੇ ਲਾਭ ਹੋਣਗੇ। ਜਿਵੇਂ ਆਪਾਂ ਇਹ ਜਿਹੜੀਆਂ ਫਸਲਾਂ ਨੇ ਇਸ ਟਾਈਮ ਪੱਧਰ ਧਰਤੀ ਤੇ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹਨਾਂ ਨੇ ਵੱਡੀਆਂ ਹੋਣੀਆਂ, ਫਿਰ ਵੱਟਾਂ ਪਾ ਲਾਂਗੇ। ਉਹਦੀ ਗੱਲਬਾਤ ਉਸ ਤਰ੍ਹਾਂ ਦੀ ਵੀਡੀਓ ਉਸ ਸਮੇਂ ਸਾਂਝੀ ਕਰਾਂਗੇ। ਸੋ ਇਸ ਤਰ੍ਹਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਆਪਣਾ ਵਾਤਾਵਰਨ ਨੂੰ, ਮਿੱਟੀ ਨੂੰ, ਪਾਣੀ ਨੂੰ ਕਿਵੇਂ ਬਚਾਈਏ ਤੇ ਆਪਣੇ ਖੇਤੀ ਖਰਚਿਆਂ ਨੂੰ ਘੱਟ ਕਰਕੇ ਸਿੱਖੀਏ ਧਰਤੀ ਮਾਂ ਤੋਂ, ਕਿਉਂ ਜੇ ਮਾਤਾ ਧਰਤ ਮਹੱਤ ਹੈ, ਪਵਨ ਗੁਰੂ ਹੈ, ਪਾਣੀ ਪਿਤਾ ਹੈ। ਜਦ ਇਹ ਤਿੰਨਾਂ ਦਾ ਸਤਿਕਾਰ ਕਰਨੇ ਸਿੱਖ ਜਾਂਗੇ, ਫਿਰ ਖੇਤੀ ਵਿੱਚ ਜੋ ਆਨੰਦ ਹੋਊ, ਸਾਨੂੰ ਖੁਸ਼ੀ ਮਿਲੂ, ਸਾਡਾ ਵਾਤਾਵਰਨ ਬਚੂਗਾ। ਸੋ ਸਾਰੇ ਤੰਦਰੁਸਤ ਵੀ ਹੋਣਗੇ, ਹਰ ਚੀਜ਼ ਦਾ ਸਤਿਕਾਰ ਕਰਨਾ ਸਿੱਖ ਜਾਂਗੇ ਤੇ ਗੁਰੂ ਸਾਹਿਬ ਸਾਡੇ ਤੇ ਮਿਹਰ ਕਰਨਗੇ ਜੇ ਅਸੀਂ ਘੱਟ ਤੋਂ ਘੱਟ ਪਾਣੀ ਦੀਆਂ ਫਸਲਾਂ ਉਗਾਉਣੀਆਂ ਸਿੱਖ ਗਏ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਪਾਣੀ ਦੀ ਬੱਚਤ ਕਿਵੇਂ ਕਰਨੀ ਆ, ਪੂਰੇ ਤਰੀਕਿਆਂ ਨਾਲ ਆਪਣੇ ਕਿਸਾਨ ਵੀਰਾਂ ਨੂੰ ਸਮਝਾ ਸਕਾਂਗੇ ਵੀ ਆਹ ਦੇਖੋ, ਆਪਾਂ ਨੇ ਪਾਣੀ ਦੀ ਵਰਤੋਂ ਘੱਟ ਕੀਤੀ ਆ, ਫਿਰ ਵੀ ਆਪਣੀ ਫਸਲ ਉੱਗ ਆਈ, ਤੈਨੂੰ ਬਿਮਾਰੀ ਨਹੀਂ ਲੱਗੀ, ਉਤਪਾਦਨ ਵਧੀਆ ਹੋਇਆ, ਖਰਚੇ ਵੀ ਘਟੇ। ਸੋ ਜਿਹੜਾ ਭੋਜਨ ਇਹ ਪੈਦਾ ਕੀਤਾ, ਇਹ ਖੁਰਾਕੀ ਤੱਤਾਂ ਨਾਲ ਵੀ ਭਰਪੂਰ ਹੋਊਗਾ। ਸੋ ਬਰੀਕੀਆਂ ਨੇ, ਕੋਸ਼ਿਸ਼ ਕਰਦੇ ਆ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਖੇਤਾਂ ਤੋਂ ਜ਼ਰੂਰ ਸਿੱਖੋ, ਜਾਂ ਸਿੱਖਦੇ ਆ ਦੂਜੇ ਕਿਸਾਨਾਂ ਨੂੰ ਜ਼ਰੂਰ ਦੱਸਿਆ ਜਾਵੇ ਤੇ ਉਹਨਾਂ ਬੀਜਾਂ ਨੂੰ ਬਚਾਇਆ ਜਾਵੇ ਜਿਹੜੇ ਸਾਡੇ ਬਜ਼ੁਰਗਾਂ ਦੇ ਨੇ, ਕਿਤੋਂ ਵੀ ਮਿਲਦੇ ਨੇ ਤੋਂ ਹਾਸਲ ਕਰਨੇ ਚਾਹੀਦੇ ਨੇ। ਸੋ ਸਾਰਿਆਂ ਨੂੰ ਧੰਨਵਾਦ ਜੀ, ਸਤਿ ਸ੍ਰੀ ਅਕਾਲ।